ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਸ਼੍ਰੀ ਜੰਡ ਸਾਹਿਬ ਤੋਂ ਨਿਕਲ ਕੇ ਅਸੀਂ ਹੁਣ ਪਹੁੰਚ ਚੱਲੇ ਹਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਆਓ ਤੁਹਾਨੂੰ ਵੀ ਦਰਸ਼ਨ ਕਰਾਈਏ। ਇਹ ਗੁਰਦੁਆਰਾ ਸਰਸਾ ਨਦੀ ਦੇ ਕੰਢੇ ਤੇ ਆ, ਜਿੱਦਾਂ ਕਿ ਤੁਸੀਂ ਇਤਿਹਾਸ 'ਚ ਸੁਣਿਆ ਹੋਇਆ। ਇੱਥੇ ਨਾਲ ਹੀ ਦੇਖੋ ਕਿੰਨੀ ਸੋਹਣੀ ਨਹਿਰ ਵਗਦੀ ਹੈ, ਤਾਂ ਤੁਹਾਨੂੰ ਦਿਖਾਨੇ ਆਂ। ਆਹ ਦੇਖੋ ਜੀ, ਕਿੰਨਾ ਪਾਣੀ ਦਾ ਤੇਜ਼ ਵਹਾਅ ਵਾ। ਪਾਣੀ ਦਾ ਕਿੰਨਾ ਤੇਜ਼ ਵਹਾਅ। ਇਹ ਨਹਿਰ ਜਿਹੜੀ ਹੈ ਨਾ, ਬਿਲਕੁਲ ਕੋਲੋਂ ਦੀ ਨਿਕਲਦੀ ਹੈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ। ਆਓ ਚੱਲ ਕੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਇੱਥੇ ਨਾ ਤੁਹਾਨੂੰ ਇੱਕ ਨਜ਼ਾਰਾ ਦਿਖਾਨੇ ਆਂ। ਰਾਹ ਦੇ ਵਿੱਚ ਆਉਂਦਾ ਜਦੋਂ ਪਰਿਵਾਰ ਵਿਛੋੜਾ ਸਾਹਿਬ ਜਾ ਰਹੇ ਹੁੰਦੇ ਆ ਨਾ, ਰਾਸਤੇ ਦੇ ਵਿੱਚ ਆ। ਆਹ ਦਰਿਆ ਵਹਿੰਦਾ ਜੀ, ਆਹ ਦਰਿਆ ਵਹਿ ਕੇ ਸਾਹਮਣੇ ਦੇਖੋ ਪੁਲ ਵੀ ਦਿਖਦੇ ਪਏ ਆ। ਆਹ ਦਰਿਆ ਜਾਂਦਾ, ਆਹ ਰੋਡ ਆ, ਆਹ ਦਰਿਆ ਨੀਚੋਂ ਨਿਕਲਦਾ ਵਾ, ਉੱਪਰੋਂ ਦਰਿਆ ਦੇ ਨਹਿਰ ਵਗਦੀ ਹੈ। ਆਹ ਦੇਖੋ, ਇੱਧਰ ਨਹਿਰ, ਆਹ ਦੇਖ, ਆਹ ਪੂਰੀ ਨਹਿਰ ਕਿੰਨੀ ਤੇਜ਼ ਪਾਣੀ ਨਾਲ ਆਉਂਦੀ। ਤੇ ਉਹ ਫਿਰ ਪਿੱਛੇ ਦਰਿਆ ਦਿਖਦਾ, ਦਰਿਆ ਨੀਚੇ, ਉੱਪਰ ਨਹਿਰ ਨਿਕਲਦੀ ਪਈ ਹੈ। ਇਹ ਵੀ ਇੱਕ ਵੱਖਰਾ ਹੀ ਨਜ਼ਾਰਾ ਜੀ। ਏਦਾਂ ਦਾ ਅਜੂਬਾ ਵੀ ਪੰਜਾਬ 'ਚ ਹੀ ਦੇਖਣ ਨੂੰ ਮਿਲਦੇ ਆ, ਬਾਹਰ ਨਹੀਂ ਮਿਲਦੇ। ਉਹ ਦੇਖੋ, ਉਹ ਸਾਹਮਣੇ ਦਰਿਆ, ਇੱਧਰ ਆ ਪੁਲ ਹੈ, ਆ ਉੱਪਰੋਂ ਨਹਿਰ ਵਗਦੀ ਹੈ। ਉਹ ਦੇਖੋ ਜੀ, ਦਰਿਆ ਵਹਿੰਦਾ। ਇਹ ਜਿਹੜਾ ਸਾਹਮਣੇ ਬੋਰਡ ਲੱਗਾ ਜੀ, ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਨੂੰ ਜਾਣ ਦਾ ਰਸਤਾ ਦਿਖਾਇਆ ਗਿਆ। ਇਹ ਜਿਹੜੀ ਨਹਿਰ ਤੁਹਾਨੂੰ ਪਿੱਛੇ ਦਿਖਾ ਕੇ ਆਏ ਆ, ਉਸੇ ਰੋਡ ਦੇ ਉੱਤੇ, ਉਸੇ ਨਹਿਰ ਦੇ ਨਾਲ ਹੀ ਸੱਜੇ ਹੱਥ ਨੂੰ ਰੋਡ ਮੁੜਦੀ ਆ, ਉੱਥੇ ਜੀ ਇਹ ਦਿਖਾਇਆ ਗਿਆ ਇਹ ਰਸਤਾ ਜਾਣ ਦਾ। ਬਹੁਤ ਹੀ ਸੋਹਣੇ ਰਾਹ ਜੀ ਇੱਧਰਲੇ। ਇਸ ਟਾਈਮ ਵੈਸੇ ਵੀ ਮੀਂਹਾਂ ਦਾ ਮੌਸਮ ਚੱਲਦਾ ਪਿਆ, ਅਗਸਤ ਚੱਲਦਾ, ਪੂਰੇ ਹਰੇ ਘਾਹ ਵਾਦੀਆਂ ਬਣੀਆਂ ਹੋਈਆਂ ਇੱਥੇ। ਸ਼ਾਂਤ ਮਾਹੌਲ ਹੈ ਇੱਧਰਲੇ ਪਾਸੇ, ਪਿਓਰ ਹਵਾ, ਨਾ ਕੋਈ ਪੋਲੂਸ਼ਨ, ਨਾ ਕੋਈ ਕੁਛ। ਜਿੱਦਾਂ ਕਿ ਆਪਾਂ ਨੂੰ ਪਤਾ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਹੁਤ ਹੀ ਉੱਚੇ ਸਥਾਨ ਤੇ ਬਣਿਆ ਹੋਇਆ।
ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਆਹ ਸਾਹਮਣੇ ਗੁਰੂ ਘਰ ਦੀ ਇਮਾਰਤ ਦਿਖਦੀ ਪਈ ਹੈ। ਬਹੁਤ ਹੀ ਉੱਚੇ ਸਥਾਨ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਜੀ। ਇਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੀਆਂ ਨਾ ਪੌੜੀਆਂ ਨੇ। ਗੁਰਦੁਆਰਾ ਬਹੁਤ ਉੱਚਾ ਬਣਿਆ ਹੋਇਆ। ਧਿਆਨ ਨਾਲ। ਆਹ ਦੇਖੋ ਜੀ, ਕਿੰਨਾ ਉੱਚਾ ਗੁਰਦੁਆਰਾ ਸਾਹਿਬ।
ਮੇਰਾ ਦਿਲ ਨਹੀਂ ਘਟਣ ਲੱਗੇ।
ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਵਾਰ ਆਪਣੇ ਪਰਿਵਾਰ ਨਾਲ ਰਹੇ। ਇਸ ਤੋਂ ਬਾਅਦ ਕਦੇ ਉਹਨਾਂ ਦਾ ਆਪਸ 'ਚ ਮੇਲ ਨਹੀਂ ਹੋਇਆ। ਦੋ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਦੋ ਫਤਿਹਗੜ੍ਹ ਸਾਹਿਬ ਸ਼ਹੀਦੀ ਪਾ ਗਏ। ਇਹ ਜੀ ਗੁਰਦੁਆਰਾ ਸਾਹਿਬ ਦੇਖੋ, ਬਹੁਤ ਹੀ ਉੱਚਾ ਬਣਿਆ ਹੋਇਆ। ਇਹ ਗੁਰਦੁਆਰਾ ਸਾਹਿਬ ਤੋਂ ਦੂਰ ਦੂਰ ਤੱਕ ਨਾ ਸਾਰਾ ਕੁਝ ਦਿਖਦਾ, ਦੂਰ ਦੂਰ ਤੱਕ ਪਹਾੜ ਵੀ ਦਿਖਦੇ, ਸ਼ਾਇਦ ਵੀਡੀਓ ਦੇ ਵਿੱਚ ਨਾ ਆਉਣ, ਪਰ ਇੱਥੋਂ ਸਾਰਾ ਦੂਰ ਦੂਰ ਤੱਕ ਦਾ ਪਹਾੜ ਵੀ ਦਿਖਦੇ ਆ। ਇੰਨੀ ਉੱਚੀ ਚੜ੍ਹ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਾਂ। ਇੱਥੇ ਉੱਪਰ ਆਉਣ ਨੂੰ ਨਾ 76 ਪੌੜੀਆਂ ਨੇ ਗੁਰਦੁਆਰਾ ਸਾਹਿਬ ਤੱਕ ਆਉਣ ਨੂੰ। ਬਹੁਤ ਇਹ ਉਹ ਧਰਤੀ ਹੈ ਜੀ ਜਿੱਥੇ ਚਾਰ ਸਾਹਿਬਜ਼ਾਦੇ ਪੂਰੇ ਪਰਿਵਾਰ ਆਪਸ 'ਚ ਖੇਰੂ ਖੇਰੂ ਹੋ ਗਿਆ ਸੀ। ਪਰਿਵਾਰ ਵਿਛੋੜਾ ਸਾਹਿਬ। ਵਾਹਿਗੁਰੂ, ਸਤਿਨਾਮ।
There are total 76 stairs and we are so high up and came to this very high Gurdwara.
ਪ ਮ ਗ ਰੇ ਸਾ, ਸਾ ਰੀ ਗ ਮ ਪ ਧ ਨੀ ਸਾ, ਸਾ ਨੀ ਧ ਪ ਮ ਗ ਰੇ ਸਾ, ਸਾ ਰੀ ਗ ਮ ਪ ਧ ਨੀ ਸਾ, ਸਾ ਨੀ ਧ ਪ ਗ ਰੇ।
ਇਦਾਂ ਦਾ ਕੁਝ ਉੱਪਰੋਂ ਦਾ ਦਿਖਦਾ ਜੀ ਪਰਿਵਾਰ ਵਿਛੋੜਾ ਸਾਹਿਬ ਤੋਂ। ਆਹ ਦੇਖੋ, ਆਹ ਸਾਹਮਣੇ ਆਹ ਪੌੜੀਆਂ ਜਿੱਥੋਂ ਅਸੀਂ ਚੜ੍ਹ ਕੇ ਆਏ ਆ, ਉਹ ਥੱਲੇ ਗੱਡੀਆਂ ਪਾਰਕਿੰਗ। ਜਿਹੜਾ ਉਹ ਸਾਹਮਣੇ ਉਹ ਦਿਖ ਰਿਹਾ ਜੀ ਬਿਲਡਿੰਗ, ਇਹ ਲੰਗਰ ਹਾਲ ਆ, ਇਹ ਦੀਵਾਨ ਹਾਲ ਆ ਜੀ। ਉਧਰ ਸਰੋਵਰ, ਇਧਰੋਂ ਸਾਰਾ ਦੂਰ ਦੂਰ ਤੱਕ, ਇਸ ਪਾਸੋਂ ਆਪਾਂ ਆਨੇ, ਇੱਧਰ ਨਹਿਰ ਹੈ, ਦੂਰ ਦੂਰ ਤੱਕ ਸਾਰਾ ਸ਼ਹਿਰ ਦਿਖਦੇ ਆ। ਇਹ ਸੀ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਦੇ। ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸੀ ਨੂੰ। ਅੱਗੇ ਅਸੀਂ ਅਨੰਦਪੁਰ ਸਾਹਿਬ ਦੀ ਯਾਤਰਾ ਨੂੰ ਚੱਲੇ ਹਾਂ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅਨੰਦਪੁਰ ਸਾਹਿਬ ਤੇ ਹੋਰ ਗੁਰਦੁਆਰੇ ਸ਼੍ਰੀ ਅਨੰਦਪੁਰ ਸਾਹਿਬ। ਇੱਥੇ ਤੁਸੀਂ ਨਾ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ ਸੰਖੇਪ ਇਤਿਹਾਸ ਵੀ ਪੜ੍ਹ ਸਕਦੇ ਹੋ। ਬਿਲਕੁਲ ਪੌੜੀਆਂ ਜਿੱਥੋਂ ਸ਼ੁਰੂ ਹੁੰਦੀਆਂ, ਉੱਥੇ ਨਾਲ ਬੋਰਡ ਲੱਗਾ ਹੋਇਆ। ਬਾਕੀ ਹੁਣ ਇੱਥੋਂ ਅਸੀਂ ਚਾਲੇ ਪਾ ਰਹੇ ਹਾਂ ਜੀ। ਅਗਲੇ ਗੁਰਦੁਆਰੇ ਤੁਹਾਨੂੰ ਨੈਕਸਟ ਵਲੋਗਾਂ ਦੇ ਵਿੱਚ ਦਿਖਾਵਾਂਗੇ।